ਇਹਨਾਂ ਇਹਨਾਂ ਦੀ ਗੱਲ ਸਿੱਧਾ ਮੈਡਮ, ਚਲੋ ਜੀ। ਆਓ ਆਓ ਆਓ।
ਜਿੱਦਾਂ ਨਾ ਕੇਕ ਖਾ ਖਾ ਕੇ ਬੰਦੇ ਦਾ ਜੀ ਲੱਗ ਜਾਂਦਾ ਹੈ, ਤੇ ਸਵੇਰ ਦੀ ਬਰਫੀ ਖਾ ਖਾ ਕੇ ਜੀ ਲੱਗ
बस फिर खाना मत दो उसको। अच्छा, फिर खाना मत, ऐसे बताओ। ਜ਼ਿਆਦਾ ਕਿਹੜੇ ਸਬਜੈਕਟ 'ਚ ਨੰਬਰ ਆਏ ਨੇ? Two four seven nine. ਮੈਂ ਤੇ ਬਸ ਕ੍ਰੈਡਿਟ ਲੈ ਲਈ। ਹਾਂ, ਬਿਲਕੁਲ ਬਿਲਕੁਲ। ਇਹਨਾਂ ਦੇ ਕਲਾਸ ਟੀਚਰ ਨੂੰ ਵੀ ਬੁਲਾਓ। ਖਾਈ ਖਿਲਾਣਾ ਨਹੀਂ।
ਹਾਂਜੀ ਬੇਟਾ, ਕੀ ਨਾਮ ਹੈ?
ਜੈਸਿਕਾ।
ਜੈਸਿਕਾ, ਪੰਜਵਾਂ ਸਥਾਨ ਤੇ ਜ਼ਿਲ੍ਹੇ ਚੋਂ ਪਹਿਲਾ ਸਥਾਨ, ਕਿਸ ਤਰ੍ਹਾਂ ਦੇਖਦੇ ਆ?
ਵਰਡਸ ਹੈ ਨਹੀਂ, ਮਤਲਬ ਬਹੁਤ ਕੁਛ ਮਿਹਨਤ ਲੱਗੀ ਤੇ ਉਤੋਂ ਫਿਰ ਬਹੁਤ ਜ਼ਿਆਦਾ ਵਧੀਆ ਫੀਲ ਹੁੰਦਾ ਪਿਆ ਕਿ ਐਕਸਪੈਕਟ ਨਹੀਂ ਸੀ ਸਟੇਟ ਚੋਂ, ਬਟ ਡਿਸਟ੍ਰਿਕਟ ਚੋਂ ਸੀ ਕਿ ਮਤਲਬ ਕੁਛ ਨਾ ਕੁਛ ਆਊਗਾ।
ਇਹ ਤਾਂ ਸਾਰਿਆਂ ਦੀ ਸਪੋਰਟ ਸੀ, ਸਾਰੇ ਟੀਚਰਸ ਦੀ, ਪ੍ਰਿੰਸੀਪਲ ਮੈਮ ਦੀ, ਰਵਿੰਦਰ ਮੈਮ ਦਾ ਬਹੁਤ thanks ਅਤੇ ਸਾਰੇ ਸਟਾਫ ਦਾ ਬਹੁਤ thank you ਕਿ ਉਹਨਾਂ ਨੇ ਇੰਨੀ ਸਪੋਰਟ ਕੀਤੀ, ਇੰਨਾ ਵਧੀਆ ਪੜ੍ਹਾਇਆ। Without coaching any, self study ਦੇ ਨਾਲ, ਟੀਚਰਸ ਦੀ ਹੈਲਪ ਦੇ ਨਾਲ ਮੈਂ ਅੱਜ ਇਸ ਪੋਜੀਸ਼ਨ 'ਤੇ ਹਾਂ। Thanks to all teachers.
ਬੱਚੇ, ਜੇਕਰ ਗੱਲ ਕਰੀਏ, ਅੱਜ ਦੇ ਬੱਚੇ ਜਿਹੜੇ ਹੈਗੇ ਮੋਬਾਈਲਾਂ ਵੱਲ ਜ਼ਿਆਦਾ ਧਿਆਨ ਦੇ ਰਹੇ ਹੈਗੇ ਆ, ਕੀ ਕਹਿਣਾ ਚਾਹੋਗੇ?
ਮੋਬਾਈਲ ਦੇ ਲਈ ਬੈਨੀਫਿਟਸ ਵੀ ਬਹੁਤ ਨੇ, ਡਿਸਐਡਵਾਂਟੇਜਿਸ ਵੀ ਬਹੁਤ ਨੇ। ਜ਼ਿਆਦਾਤਰ ਬੈਨੀਫਿਟਸ ਵੱਲ ਧਿਆਨ ਦੇਣਾ ਚਾਹੀਦਾ ਕਿ ਮਤਲਬ ਵੱਧ ਤੋਂ ਵੱਧ ਉਹ ਤੋਂ ਕੁਛ ਵਧੀਆ ਸਿੱਖੀਏ। ਹੈ ਤਾਂ ਬਹੁਤ ਕੁਛ ਹੈ ਵੈਸੇ, ਮੈਂ ਤਾਂ ਵੈਸੇ ਜ਼ਿਆਦਾਤਰ ਸਟੱਡੀ ਲਈ ਯੂਜ਼ ਕੀਤਾ। ਐਂਟਰਟੇਨਮੈਂਟ ਵੀ ਹੁੰਦਾ, ਉਹ ਗੱਲ ਅਲੱਗ ਹੈ, ਬਟ ਸਟੱਡੀ ਵੀ ਕਰਨੀ ਚਾਹੀਦੀ ਹੈ ਇੰਟਰਨੈਟ 'ਤੇ।
ਏਮ ਕੀ ਹੈ?
Aim to be a doctor.
Okay, Ki message ਦੇਣਾ ਚਾਹੋਗੇ ਬੱਚਿਆਂ ਨੂੰ?
ਬਸ ਮੈਂ ਤਾਂ ਇਹ ਕਹਿਣਾ ਚਾਹੁੰਦੀ ਕਿ ਡੇਲੀ ਸਟੱਡੀ ਕਰੋ, ਲਾਈਕ ਥੋੜ੍ਹੀ ਕਰੋ ਚਾਹੇ, ਬਟ ਅੱਗੇ ਜਾ ਕੇ ਬਰਡਨ ਨਹੀਂ ਰਹਿੰਦਾ ਇੰਨਾ। ਸੋ ਬਸ ਜਿਹੜੇ ਹੁਣ ਮੋਬਾਈਲਸ ਨੇ ਹੈ ਨਾ, ਉਹਨਾਂ ਦਾ ਮਤਲਬ ਵੱਧ ਤੋਂ ਵੱਧ ਫਾਇਦਾ ਲਿਆ ਜਾਵੇ ਹੈ ਨਾ। ਅਤੇ ਬਸ ਬਸ ਇੱਦਾਂ ਨਹੀਂ ਹੈ ਕਿ ਜ਼ਰੂਰੀ ਕੋਚਿੰਗ ਲੈਣੀ ਹੁੰਦੀ ਹੈ, ਕੋਚਿੰਗ ਤੋਂ ਵੀ ਬਿਨਾਂ ਸਰ ਜਾਂਦਾ ਹੈ। ਮੈਂ ਵੀ ਕੋਚਿੰਗ ਤੋਂ ਬਿਨਾਂ ਹੀ ਸਾਰਾ ਕੁਝ ਕੀਤਾ। ਟੀਚਰਸ ਟੀਚਰਸ ਬਹੁਤ ਹੈਲਪ ਕਰਦੇ ਆ, ਤਾਂ ਹੀ ਮੈਂ ਅੱਜ ਇੱਥੇ ਹਾਂ।
ਪਰਿਵਾਰ ਦਾ ਕਿੰਨਾ ਸਾਥ ਰਿਹਾ?
ਬਹੁਤ ਜ਼ਿਆਦਾ ਪ੍ਰੈਸ਼ਰ ਨਹੀਂ ਸੀ ਕੋਈ, ਸਪੋਰਟ ਬਹੁਤ ਕੀਤੀ ਸਾਰਿਆਂ ਨੇ।
ਠੀਕ।
ਮੈਨੂੰ ਬੜੀ ਹੀ ਖੁਸ਼ੀ ਹੋਈ ਹੈ ਕਿ ਸਾਡੇ ਨਕੋਦਰ ਗਰਲਸ ਸਕੂਲ ਦੀ ਜਿਹੜੀ ਲੜਕੀ ਹੈ, ਉਹਨੇ ਨਾ ਸਿਰਫ ਸਕੂਲ 'ਚ ਬਲਕਿ ਪੂਰੇ ਡਿਸਟ੍ਰਿਕਟ ਦੇ ਵਿਚਕਾਰ ਫਸਟ ਪੋਜੀਸ਼ਨ ਹਾਸਿਲ ਕੀਤੀ ਹੈ। ਮੈਰਿਟ 'ਚ ਆ ਕੇ ਉਹਨੇ ਆਪਣੇ ਪੇਰੈਂਟਸ ਦਾ, ਸਕੂਲ ਦਾ, ਸਾਰੇ ਜ਼ਿਲ੍ਹੇ ਦਾ ਬਹੁਤ ਨਾਮ ਰੌਸ਼ਨ ਕੀਤਾ ਹੈ। ਔਰ ਮੈਨੂੰ ਪੂਰੀ ਉਮੀਦ ਹੈ ਕਿ ਜਿਤਨੀ ਮੇਰੇ ਸਟਾਫ ਨੇ ਮਿਹਨਤ ਕੀਤੀ ਹੈ, ਪ੍ਰਿੰਸੀਪਲ ਮੈਮ ਰੁਪਿੰਦਰ ਮੈਮ ਦਾ ਵੀ ਇਹਦੇ 'ਚ ਬਹੁਤ ਕੰਟਰੀਬਿਊਸ਼ਨ ਹੈ। ਤੇ ਮੈਨੂੰ ਲੱਗਦਾ ਹੈ ਕਿ ਆਉਣ ਵਾਲੇ ਟਾਈਮ 'ਚ ਜਦੋਂ ਪਲੱਸ ਟੂ ਬੋਰਡ ਦਾ ਵੀ ਰਿਜ਼ਲਟ ਆਏਗਾ, ਮੈਨੂੰ ਲੱਗਦਾ ਹੈ ਕਿ ਹੋ ਸਕਦਾ ਸਾਡੀ ਲੜਕੀ ਜਿਤਨੀ ਕੁ ਮਿਹਨਤੀ ਹੈ, ਪੰਜਾਬ 'ਚ ਵੀ ਉਹਦੀ ਇਸ ਤੋਂ ਵੀ ਵਧੀਆ ਪੋਜੀਸ਼ਨ ਹੈ। Thank you so much.
ਹਾਂਜੀ ਮੈਮ, ਕੀ ਕਹਿਣਾ ਚਾਹੋਗੇ?
ਹਾਂਜੀ।
ਅੱਜ ਖੁਸ਼ੀ ਦਾ ਤਿਉਹਾਰ ਹੈਗਾ ਵਾ ਕਹਿ ਸਕਦੇ ਹਾਂ ਆਪਾਂ, ਕਿਉਂਕਿ ਇੱਕ ਬੱਚਾ ਜਿਹੜਾ ਹੈਗਾ ਵਾ ਜ਼ਿਲ੍ਹੇ ਦੇ ਵਿੱਚੋਂ ਨੰਬਰ ਇੱਕ ਤੇ ਤੇ ਪੰਜਾਬ ਚੋਂ ਪੰਜਵੇਂ ਨੰਬਰ ਤੇ।
ਬਹੁਤ ਅਸੀਂ ਆਪਣੀ ਬੇਟੀ ਜੈਸਿਕਾ ਤੇ ਪ੍ਰਾਊਡ ਫੀਲ ਕਰ ਰਹੇ ਹਾਂ। ਇਹਨੇ ਨਾ ਕੇਵਲ ਸਾਡਾ ਨਾਮ, ਸਾਡੇ ਸਕੂਲ ਦਾ ਨਾਮ ਰੋਸ਼ਨ ਕੀਤਾ, ਬਲਕਿ ਪੂਰੇ ਜ਼ਿਲ੍ਹੇ ਦਾ ਔਰ ਆਪਣੇ ਮੰਮੀ ਪਾਪਾ ਦਾ ਨਾਮ ਵੀ ਰੋਸ਼ਨ ਕੀਤਾ। ਵੀ ਅਸੀਂ ਬਿਲਕੁਲ ਇਹਦੇ ਤੇ ਬਹੁਤ ਹੀ ਸਾਨੂੰ ਆਪਣੀ ਇਸ ਬੱਚੀ ਤੇ ਮਾਣ ਹੈ।
ਕੀ ਬੱਚਿਆਂ ਨੂੰ ਮੈਸੇਜ ਦੇਣਾ ਚਾਹੋਗੇ?
ਮੈਂ ਬੱਚਿਆਂ ਨੂੰ ਇਹ ਕਹਿਣਾ ਚਾਹਾਂਗੀ ਕਿ ਜਿਸ ਤਰ੍ਹਾਂ ਜੈਸਿਕਾ ਨੇ ਬੜੀ ਕੜੀ ਮਿਹਨਤ ਨਾਲ ਇਹ ਮੁਕਾਮ ਹਾਸਲ ਕੀਤਾ, ਤੇ ਬਾਕੀ ਬੱਚੇ ਵੀ ਆਪਣਾ ਧਿਆਨ ਪੜ੍ਹਾਈ ਵੱਲ ਕਰਕੇ ਇਸ ਮੁਕਾਮ ਨੂੰ ਹਾਸਲ ਕਰਨ।
ਓਕੇ।